ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਸੇਮਾ ਕਲਾਂ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ।
ਹੱਥ ਮਾਰਦੀ ਮਾਰਨਾ ਹੀ ਆ ਬਸ ਵੀਡੀਓ ਚ ਆ ਇਹ ਦੱਸੂਗਾ।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਹਿਲੇ ਸੂਏ ਸੂਣ ਵਾਲੀ ਮਿੱਤਰੋ ਸੋਹਣੇ ਕੱਦ ਕਾਠ ਵਾਲੀ ਇੱਕ ਵਹਿੜ ਦਿਖਾ ਰਹੇ ਹਾਂ। ਸੂਣ ਦੇ ਹਜੇ ਕਾਫੀ ਦਿਨ ਰਹਿੰਦੇ ਨੇ। ਪੂਰੀ ਜਿਹੜੀ ਗੱਲਬਾਤ ਬਾਈ ਪ੍ਰਿਤਪਾਲ ਦੇ ਨਾਲ ਕਰਾਂਗੇ। ਪਹਿਲਾ ਨੰਬਰ ਤੇ ਮਿੱਤਰੋ ਰੰਗ ਦੇਖੋ ਬਹੁਤ ਸੋਹਣਾ, ਫੇਸ ਕੁਆਲਿਟੀ ਤੇ ਕੱਦ ਕਾਠ ਦੀ ਵੀ ਸੋਹਣੀ ਆ, ਵੇਲ ਵੀ ਚੰਗੀ ਆ ਤੇ ਥਣਲੇ ਵੀ ਦੀ ਸਾਫ ਆ, ਥੋੜ੍ਹੀਆਂ ਜਿਹੀਆਂ ਭਲਾ ਨੇ, ਕੋਈ ਖਾਸ ਗੱਲ ਨਹੀਂ ਕਿਉਂਕਿ ਪਹਿਲਾਂ ਦੇ ਮਿੱਤਰੋ ਆਈ ਜਾਂਦੀਆਂ ਨੇ। ਤੇ ਚੰਗਾ ਸੋਹਣਾ ਥਣ ਬਣਾਊਗੀ ਮਿੱਤਰੋ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ, ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਉਸ ਤੋਂ ਬਾਅਦ ਮਿੱਤਰੋ ਆਪਣੀਆਂ ਕਾਫੀ ਵੀਡੀਓ ਆ ਰਹੀਆਂ ਨੇ ਜਿਹਦੇ ਵਿੱਚ ਮੱਝਾਂ ਨੇ, ਇੱਕ ਤੋਕੜ ਗੱਭਣ ਗਾਂ ਵੀ ਆ, ਇੱਕ ਵਹਿੜ ਵੀ ਮਿੱਤਰੋ ਸੂਣ ਵਾਲੀ ਆ। ਕਾਫੀ ਵੀਡੀਓ ਆਪਾਂ ਅੱਜ ਦਿਨੇ ਪਾ ਰਹੇ ਆ ਤੇ ਜਿਹੜਾ ਭਰਾ ਇਹ ਵੀਡੀਓ ਦੇਖੂ ਤੇ ਅਗਲੀ ਵੀਡੀਓ ਦੇ ਵਿੱਚ ਕੋਈ ਪਸ਼ੂ ਲੈਣਾ ਤਾਂ ਅਗਲੀ ਵੀਡੀਓ ਵੀ ਤੁਸੀਂ ਜ਼ਰੂਰ ਦੇਖਿਓ। ਤੇ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਤੇ ਜਿਹੜਾ ਭਰਾ YouTube channel ਤੇ Mehraj Dairy farm two ਤੇ ਵੀਡੀਓ ਦੇਖ ਰਿਹਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ, ਫਿਰ ਆਪਾਂ ਤੁਹਾਨੂੰ ਮਿੱਤਰੋ ਤੋਰ ਕੇ ਵੀ ਦਿਖਾਉਣੇ। ਹਾਂ ਬਾਈ ਪ੍ਰਿਤਪਾਲ, ਕੀ ਹਾਲ ਹੈ?
ਠੀਕ ਆ ਜੀ, ਠੀਕ ਆ ਕਾਕਾ, ਵਧੀਆ।
ਠੀਕ ਹੈ ਸਿਹਤਾਂ? ਤੇ ਹੋਰ?
ਠੀਕ ਆ, ਵਧੀਆ।
ਤੇ ਅੱਜ ਆਪਾਂ ਇਹ ਪਹਿਲੇ ਸੂਏ ਸੂਣ ਵਾਲੀ ਵਹਿੜ ਦਿਖਾ ਰਹੇ ਹਾਂ ਨਾ, ਕਿੰਨੇ ਕੁ ਦਿਨ ਲੈਂਦੀ ਆ?
ਹਾਂ ਹਾਂ, ਇਹ ਲੈ ਜੀ ਹੋਲੇ ਅੱਠ ਦਿਨ ਤਾਂ ਲੈ ਜੂ, ਵੱਧ ਵੀ ਲੈ ਸਕਦੀ ਆ ਦੋ ਚਾਰ ਦਿਨ।
ਸੱਤ ਅੱਠ ਦਿਨ ਲੈਂਦੀ ਆ। ਠੀਕ ਹੈ, ਮਸ਼ੀਨਰੀ ਚੜ੍ਹ ਕੇ ਪਹਿਲਾਂ ਵੀ ਸੂ ਸਕਦੇ ਆ।
ਨਹੀਂ ਨਹੀਂ, ਐ ਨਹੀਂ ਸੌਂਦੀ, ਸਮੀ ਸੁਮੀ ਵਾਲੀ ਪਲੀ ਐ ਨਹੀਂ ਪਹਿਲਾਂ।
ਓਕੇ, ਤੇ ਮੁੱਲ ਕੀ ਕਰਤਾ ਜੀ ਇਹਦਾ ਫਿਰ?
ਮੁੱਲ ਹੈਗਾ ਇੱਕ ਲੱਖ ਪੰਤਾਲੀ ਹਜ਼ਾਰ।
ਤੇ ਮਾਣ ਤਾਣ ਤਾਂ ਹੋਊਗਾ।
ਮਾਨ ਤਾਨ ਤਾਂ ਹੁਣ ਕਰਾਂਗੇ ਜਿਹੜਾ ਤੇਰੀ ਵੀਡੀਓ ਦੇਖ ਕੇ।
ਓਕੇ, ਤੋਰੋ ਜੀ ਫਿਰ ਇਹਨੂੰ। ਮੁੱਲ ਇੱਕ ਪੰਤਾਲੀ ਆ ਜੀ, ਮਾਣ ਤਾਣ ਇੱਕ ਪੰਤਾਲੀ ਦੇ ਵਿੱਚੋਂ ਹੋ ਜੂ। ਕੱਦ ਕਾਠ ਦੀ ਸਿਹਤ ਪੱਖੋਂ ਮਿੱਤਰੋ ਬਹੁਤ ਸੋਹਣੀ ਆ, ਪਹਿਲੇ ਸੂਏ ਸੂਣ ਵਾਲੀ ਹੈ ਤੇ ਹਜੇ ਬਾਈ ਕਹਿੰਦਾ ਵੀ ਸੱਤ ਅੱਠ ਦਿਨ ਬਾਕੀ ਹੈ। ਤੇ ਹਜੇ ਕੋਈ ਥੋੜ੍ਹੇ ਜਿਹੇ ਆਪਾਂ ਤੋਂ ਮਿੱਤਰੋ ਪਸ਼ੂ ਡਰਦੇ ਨੇ ਕਿਉਂਕਿ ਡਾਕਟਰੀ ਆਪਾਂ ਹੀ ਕਰਦੇ ਰਹੇ ਆ, ਤਾਂ ਕਰਕੇ ਪਸ਼ੂ ਸਿਆਣ ਲੈਂਦਾ। ਜੇ ਪਸ਼ੂ ਨਾਲ ਖੜ੍ਹੇ ਦੇ ਵੀ ਟੀਕਾ ਲਾ ਲੇ ਫਿਰ ਵੀ ਪਸ਼ੂ ਭੈ ਮੰਨਣ ਲੱਗ ਜਾਂਦਾ। ਤੇ ਰੇਟ ਫਿਰ ਆਪਾਂ ਕਹਿਣਾ ਵੀ ਇੱਕ ਪੰਤਾਲੀ ਹੈ, ਥੋੜ੍ਹੀਆਂ ਜਿਹੀਆਂ ਭਲਾ ਨੇ, ਕੋਈ ਖਾਸ ਗੱਲ ਨਹੀਂ। ਤੇ ਸੂਣ ਦੇ ਵਿੱਚ ਸੱਤ ਅੱਠ ਦਿਨ ਬਾਕੀ ਹੈ। ਹਾਂਜੀ ਠੀਕ ਹੈ, ਠੰਡੀ ਸੀਲ ਫੁੱਲ ਹੈ।
ਠੰਡੇ ਸੀਲ ਆ ਜਮਾ
ਓਕੇ, ਪੂਰੀ ਠੰਡੀ ਸੀਲ ਹੈ ਹਨਾ।
ਲੈ ਹੂੰ ਇਹਨੇ ਆਹ ਦੇਖ ਲੈ, ਬਾਹੂ ਬਹੁਤ ਪੈਂਦੇ ਨੇ,
ਤੇ ਫੋਨ ਨੰਬਰ ਬੋਲ ਦੇ। ਹਾਂ, ਹਜੇ ਬੜਾ ਪਲ ਬਹੁਤ ਪਏ ਹਨਾ।
ਢਿੱਲਾਂ ਢੁੱਲਾਂ ਬਹੁਤ ਪਈਆਂ।
ਹਾਂ, ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਫੋਨ ਹੈਗਾ ਅਠਾਨਵੇਂ ਪੰਜ ਸੌ ਤਰਵੰਜਾ
ਅਠਾਨਵੇਂ ਪੰਜ ਤਰਵੰਜਾ ਉਣਹੱਤਰ ਦੋ ਸੌ ਅਠੱਤਰ ਬਾਈ ਦਾ ਫੋਨ ਨੰਬਰ ਹੈ ਜੀ, ਪਿੰਡ ਸੇਮਾ ਕਲਾਂ।
ਉਣਹੱਤਰ ਦੋ ਸੌ ਅਠੱਤਰ। ਠੰਡੀ ਸੀਲ ਤਾਂ ਦੇਖ ਪੂਰੀ ਇਹ ਜਾਂਦਾ ਨਹੀਂ।
ਨਹੀਂ ਤਾਂ ਹਾਂ, ਠੀਕ ਹੈ। ਸੋ ਜਿਹੜੇ ਵੀ ਮਿੱਤਰੋ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ।
ਜਿਹੜਾ ਮਰਜ਼ੀ ਬੋਤੀ ਜਾ।
ਫਿਰ ਆਪਾਂ ਕਹਿੰਦੇ ਵੀ ਜੇਕਰ ਕਿਸੇ ਭਰਾ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਬਾਈ ਦਾ ਜਿਹੜਾ ਘਰ ਹੈ ਭੱਠੇ ਦੇ ਬਿਲਕੁਲ ਨੇੜੇ ਤੇ ਪਹਿਲਾਂ ਹੀ ਮਕਾਨ ਆਉਂਦਾ ਹਨਾ, ਨਥਾਣੇ ਭਗਤੇ ਤੋਂ ਰੋਡ ਤੋਂ ਜਦੋਂ ਆਪਾਂ ਸੇਮੇ ਨੂੰ ਮਿੱਤਰੋ ਮੁੜਦੇ ਆ, ਭੱਠੇ ਦੇ ਬਿਲਕੁਲ ਨੇੜੇ ਦੂਜੀ ਸਾਈਡ ਪਹਿਲਾਂ ਹੀ ਮਕਾਨ ਬਾਈ ਦਾ।
ਹਾਂ, ਨਥਾਣੇ ਭਗਤ ਵਾਲੀ ਗੱਲ।
ਸੋ ਸਾਰੇ ਵੀਰਾਂ ਦਾ ਧੰਨਵਾਦ।